ਹੈਲੋ, ਹਾਂਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਮੰਮੀ ਦੀ ਹੈ ਨਾ ਪੇਟੀ ਖੋਲ੍ਹੀ ਸੀ ਅੱਜ ਮੰਮੀ ਨੇ, ਤੇ ਉਹਦੇ ਵਿੱਚ ਨਾ ਮੰਮੀ ਦੀਆਂ ਦੇਖੋ ਕਿੰਨੀਆਂ ਸੋਹਣੀਆਂ ਚਾਦਰਾਂ ਜਿਨ੍ਹਾਂ 'ਤੇ ਖਰਗੋਸ਼, ਮੋਰ, ਬੱਤਕਾਂ ਨਾ ਪਾਈਆਂ ਹੁੰਦੀਆਂ ਨੇ। ਅੱਜ ਕੱਲ੍ਹ ਨਾ ਇਹ ਸਾਰੀਆਂ ਚੀਜ਼ਾਂ ਅਲੋਪ ਹੋ ਚੁੱਕੀਆਂ ਨੇ, ਤੇ ਪਹਿਲਾਂ ਨਾ ਦੇਖੋ ਕਿੰਨੇ ਪਿਆਰ ਨਾਲ ਮੰਮੀ ਹੋਰੀਂ ਆਪਦਾ ਦਾਜ ਤਿਆਰ ਕਰਦੀਆਂ ਹੁੰਦੀਆਂ ਸੀਗੀਆਂ। ਤੇ ਮੈਂ ਇਹਦੇ ਵਿੱਚ ਤੁਹਾਨੂੰ ਆਪਣੇ ਹੱਥੀਂ ਬੁਣੀਆਂ ਹੋਈਆਂ ਦਰੀਆਂ ਵੀ ਦਿਖਾਉਂਗੀ। ਸਫਾਈ ਦੇਖੋ ਤੁਸੀਂ ਹੈ ਨਾ ਕਿੰਨੀ ਹੈ ਹੱਥ ਦੀ। ਤੇ ਇਹ ਜਾਲੀ ਵੱਟਦੀਆਂ ਹੁੰਦੀਆਂ ਸੀ ਨਾ। ਇਹ ਦਰੀ ਹੈ ਜਿਹੜੀ, ਇਹ ਨਾ ਖਾਕੀ ਮਤਲਬ ਕਿ ਕਾਟਨ ਕਪਾਹ ਲੱਗਦੀ ਹੁੰਦੀ ਹੈ, ਇਹ ਉਹਦੀ ਹੈ, ਇਹ ਮੈਂ ਬਣਾਈ ਹੋਈ ਹੈ। ਤੇ ਜਿਹੜੀਆਂ ਇਹ ਡਿਜ਼ਾਈਨ ਪਾਇਆ ਹੋਇਆ ਆਲੇ ਦੁਆਲੇ ਹੈ ਨਾ ਹਰੇ ਦਾ, ਇਹਨੂੰ ਰੇਬ ਘੁੰਡੀਆਂ ਦੀ ਹੈ ਨਾ ਕਹਿੰਦੇ ਹੁੰਦੇ ਸੀਗੇ। ਤੇ ਇਹ ਮੰਮੀ ਦੀ ਆ ਗਈ ਫੇਰ। ਤੇ ਨੀਚੇ ਇਹ ਦੇਖੋ ਕਿੰਨੀ ਸੋਹਣੀ ਜਾਲੀ ਹੈ। ਇਹ ਪੁਰਾਣੀ ਜਾਲੀ ਅੱਜ ਤੋਂ 40-45 ਸਾਲ ਪਹਿਲਾਂ ਦੀ ਹੈ ਨਾ ਮੰਮੀ ਹੋਰਾਂ ਦੀ, 45 ਕਿਉਂ 50 ਸਾਲ ਤੋਂ ਪਹਿਲਾਂ ਦੀ ਉਹ ਲਗਾ ਲਓ ਹੈ ਨਾ, ਕਿਉਂਕਿ ਮੰਮੀ ਹੋਰਾਂ ਦੇ ਵਿਆਹ ਨੂੰ ਹੈ ਨਾ ਕਾਫੀ ਟਾਈਮ ਹੋ ਗਿਆ। ਮੇਰਾ ਬੜਾ ਭਰਾ ਮੈਥੋਂ ਵੱਡਾ ਹੈਗਾ ਹੈ ਨਾ, 45 ਸਾਲ ਵਾਂਗੂ ਵਿਆਹ ਹੋ ਗਏ ਮੰਮੀ ਹੋਰਾਂ ਦੇ ਹੋਇਆਂ ਨੂੰ। ਤੇ ਬਹੁਤ ਸੋਹਣਾ ਦਾਜ ਆ ਦੇਖੋ ਹੈ ਨਾ, ਕੁੜੀਆਂ ਕਿੱਕਲੀ ਪਾ ਰਹੀਆਂ ਨੇ ਤੇ ਨੀਚੇ ਮੁੰਡੇ ਜੋਟੀਆਂ ਫੜ ਕੇ ਖੜ੍ਹੇ ਨੇ। ਜਿੱਦਾਂ ਦਾ ਨਾ ਕਲਚਰ ਹੁੰਦਾ ਸੀਗਾ, ਉਸੇ ਤਰੀਕੇ ਦੀਆਂ ਦਰੀਆਂ ਬਣਾਈਆਂ ਜਾਂਦੀਆਂ ਸੀਗੀਆਂ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਤੇ ਇਹ ਫੱਟੀਆਂ ਵਾਲੀਆਂ ਦਰੀਆਂ ਕਹਿ ਦਿੰਦੇ, ਜਿਹੜਾ ਬਚ ਜਾਂਦਾ ਸੂਤ ਨਾ, ਇਹ ਲੀਰਾਂ ਤੇ ਸੂਤ ਨੂੰ ਹੈ ਨਾ ਕੱਤ ਕੇ, ਜਿੱਦਾਂ ਕਾਟਨ ਨੂੰ ਕੱਤ ਕੇ ਉਹ ਤੋਂ ਬਣਾਈਆਂ ਜਾਂਦੀਆਂ ਸੀ। ਜਿੱਦਾਂ ਕਿ ਨਾਰਮਲ ਆਪਾਂ ਘਰੇ ਵਿਛਾ ਲੈਂਦੇ ਹੁੰਦੇ ਸੀ, ਇਹ ਉੱਦਾਂ ਦੀਆਂ ਹੈ ਨਾ ਦਰੀਆਂ ਨੇਗੀਆਂ। ਅੱਜ ਮੰਮੀ ਦੀ ਪੇਟੀ ਖੋਲ੍ਹੀ ਕਿਉਂਕਿ ਮੈਂ ਪੇਕੇ ਘਰ ਆਈ ਹੋਈ ਸੀ, ਤੇ ਮੰਮੀ ਕਹਿੰਦੇ ਪੁੱਤ ਮੇਰੀ ਪੇਟੀ ਹੈ ਨਾ ਵੀ ਆਪਾਂ ਹਵਾ ਲਵਾ ਦਈਏ ਮਾੜੀ ਜਿਹੀ। ਹੁੰਦਾ ਹੀ ਹੈ ਮਾਵਾਂ ਨੂੰ ਨਾ ਜਦੋਂ ਧੀਆਂ ਆਈਆਂ ਹੁੰਦੀਆਂ ਨੇ ਵੀ ਮੈਂ ਆਪਣੀ ਪੇਟੀ ਖੋਲ੍ਹਾਂ, ਕਿਉਂਕਿ ਪੇਟੀ ਨਾਲ ਨਾ ਸਾਡਾ ਔਰਤਾਂ ਦਾ ਬਹੁਤ ਜ਼ਿਆਦਾ ਮੋਹ ਹੁੰਦਾ। ਤੇ ਹੁਣ ਮੈਂ ਤੁਹਾਨੂੰ ਅੰਦਰ ਵੀ ਇਹ ਦਿਖਾਉਣੀ, ਕਿਉਂਕਿ ਅੰਦਰ ਵੀ ਹੈ ਨਾ ਪਈਆਂ ਸੀਗੀਆਂ। ਉਹ ਵੈਸੇ ਇਹਦੇ ਨਾਲ ਦੀ ਹੋਈ ਹੈ ਦਰੀ ਹੈ ਨਾ ਜਿਹੜੀ ਖਾਕੀ ਹੈ, ਤੇ ਆਹ ਜਾਲੀ ਮੈਂ ਵੱਟੀਆਂ ਹੋਈਆਂ ਨੇ ਇਹਦੀਆਂ। ਤੇ ਅਸੀਂ ਨਾ ਦੇਖ ਦੇਖ ਕੇ ਲੈ ਕੇ ਆਉਂਦੇ ਹੁੰਦੀਆਂ ਵੀ ਨਾਲ ਦੀ ਹੈ ਨਾ ਰੀਲ ਮਿਲ ਜੇ ਨਾਲ ਦਾ ਸਾਰਾ ਕੁਛ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ।